DK boutique ਵਿੱਚ welcome ਜੀ। ਅੱਜ ਤੁਹਾਨੂੰ ਆਪਾਂ ਸੂਟ ਦੇ ਘੇਰੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਇੱਕ ਆਪਾਂ ਜਵੈਂਡ ਲੈਸ ਲਈ ਹੈ ਤੇ ਇੱਕ ਆਪਾਂ ਬਰੀਕ ਲੈਸ ਲਈ ਹੈ, ਦੋਨਾਂ ਲੈਸਾਂ ਦੇ ਨਾਲ ਤਿਆਰ ਕਰਾਂਗੇ। ਤੇ ਇਹ ਡਿਜ਼ਾਈਨ ਨੂੰ ਬਣਾਉਣ ਲਈ ਪਹਿਲਾਂ ਆਪਾਂ ਕੱਪੜੇ ਨੂੰ, ਆਪਣੇ ਸੂਟ ਦੇ ਘੇਰੇ ਨੂੰ ਇਸ ਤਰ੍ਹਾਂ ਦੋ ਤਹਿ ਦੇ ਵਿੱਚ ਫੋਲਡ ਕਰ ਲਿਆ। ਜਿਵੇਂ ਆਪਾਂ ਉੱਪਰ ਮੋਢੇ ਦੀ ਕਟਿੰਗ ਕਰਦੇ ਆ ਫੋਲਡ ਕਰਕੇ, ਉਸ ਤਰ੍ਹਾਂ ਹੀ ਆਪਾਂ ਦੋ ਤਹਿ ਦੇ ਵਿੱਚ ਫੋਲਡ ਕਰਕੇ ਤੇ ਆ 4-4 ਇੰਚ ਦੇ ਉੱਤੇ ਨਾ ਇਸ ਤਰ੍ਹਾਂ ਨਿਸ਼ਾਨ ਲਾਏ। ਇਹ ਆਪਾਂ ਚਾਕ, ਜਿੱਥੇ ਆਪਾਂ ਚਾਕ ਰੱਖਿਆ, ਚਾਕ ਦਾ ਕੱਟ ਰੱਖ ਕੇ ਉੱਥੋਂ ਆਪਾਂ ਇਹ 4-4 ਇੰਚ ਤੇ ਨਿਸ਼ਾਨ ਲਾਏ ਹੈਗੇ। ਤੇ ਹੇਠਾਂ ਵੀ ਆਪਾਂ ਜਿਹੜਾ ਘੇਰੇ ਤੇ ਵੀ ਆਪਾਂ ਇਸ ਤਰ੍ਹਾਂ ਹੀ 4-4 ਇੰਚ ਤੇ ਹੇਠਾਂ ਲਾ ਲਾਂਗੇ ਘੇਰੇ ਤੇ, ਜਿਹੜੇ ਸੂਟ ਦੇ ਤੇ। ਤੇ ਬਾਅਦ ਵਿੱਚ ਆਪਾਂ ਇਹਨੂੰ ਕੈਂਚੀ ਨਾਲ ਕੱਟ ਲੈਂਦੇ ਹਾਂ। ਫਿਰ ਪਹਿਲਾਂ ਇਹਨੂੰ ਇਸ ਤਰ੍ਹਾਂ ਮਿਲਾ ਲਾਂਗੇ ਇੱਕ ਸਾਰ ਕਰ ਜਮਾ ਸਿੱਧਾ, ਜਿਹੜੇ ਨਿਸ਼ਾਨ ਲਾਏ ਹੈਗੇ, ਵੀ ਆਪਾਂ ਵਧੀਆ ਪੂਰੀ ਫਿਨਿਸ਼ਿੰਗ ਦੇ ਨਾਲ ਜੇ ਆਪਾਂ ਕੱਟਣਾ ਵੀ ਪੂਰੀ ਫਿਨਿਸ਼ਿੰਗ ਨਾਲ ਵਧੀਆ ਕੱਟਿਆ ਜਾਵੇ, ਵੱਧ ਘੱਟ ਨਾ ਆਪਣੇ ਤੋਂ ਕੱਟਿਆ ਜਾਵੇ ਇਹ ਕੱਪੜਾ, ਇਸ ਕਰਕੇ। ਤੇ ਉੱਪਰ ਆਪਾਂ ਜਿਹੜੇ ਇਹਦੇ ਉੱਪਰਲੀ ਸਾਈਡ ਆ ਦੇਖੋ ਜੀ, ਇੱਧਰ ਵੀ ਆਪਾਂ ਸਿੱਧੀ ਲਾਈਨ ਆਪਾਂ ਉਹ ਕਰ ਲੈਂਦੇ ਹਾਂ। ਤੇ ਉੱਪਰ ਆਪਾਂ ਨਾ ਇਸ ਤਰ੍ਹਾਂ ਗਲਾਈ ਦੇ ਦਾਂਗੇ। ਚਾਕ ਜਿੱਥੇ ਆਪਾਂ ਚਾਕ ਰੱਖੇ ਆ ਉੱਥੇ ਆਪਾਂ ਕੱਟ ਲਾਇਆ ਹੈਗਾ, ਜਿੰਨੇ ਆਪਾਂ ਚਾਕ ਰੱਖਣੇ ਆ ਉਹਦੇ ਤੋਂ ਆਪਾਂ ਇਸ ਨੂੰ ਇਸ ਤਰ੍ਹਾਂ ਗਲਾਈ ਦਿੱਤੀ ਹੈਗੀ। ਤੇ ਗਲਾਈ ਦੇ ਕੇ ਤੇ ਹੁਣ ਆਪਾਂ ਨਾ ਇਹਨੂੰ ਕੈਂਚੀ ਨਾਲ ਕੱਟ ਕੇ ਇਹ ਪੀਸ ਨੂੰ ਅਲੱਗ ਕਰ ਲੈਂਦੇ ਆ ਤੇ ਨੀਚੇ ਵਾਲੇ ਨੂੰ ਆਪਾਂ ਕੈਂਚੀ ਨਾਲ ਕੱਟ ਕੇ ਅਲੱਗ ਕਰ ਲੈਂਦੇ ਹਾਂ। ਤੁਹਾਨੂੰ ਕੱਟ ਕੇ ਦਿਖਾਉਣੀ ਹੈਗੇ। ਆ ਦੇਖੋ ਜੀ, ਆਪਾਂ ਇਹ ਦੋਨੋਂ ਪੀਸ ਹੀ ਹੈ, ਯਾਨੀ ਕਿ ਦੋਨੋਂ ਸਾਈਡ ਦੇ ਆ ਇਹ। ਕੱਪੜੇ ਨੂੰ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ ਡਬਲ ਤਹਿ ਦੇ ਵਿੱਚ ਫੋਲਡ ਕੀਤਾ ਹੋਇਆ ਹੈਗਾ ਘੇਰੇ ਨੂੰ, ਵੀ ਆਪਣਾ ਇੱਕੋ ਜਿਹਾ ਕੱਟਿਆ ਜਾਵੇ ਜਮਾ, ਬਿਲਕੁਲ ਵੀ ਕੋਈ ਫਰਕ ਨਾ ਪਵੇ। ਹੁਣ ਆਪਾਂ ਜਿਹੜਾ ਨੀਚੇ ਵਾਲਾ ਪੀਸ ਹੈ ਇਹਨੂੰ ਵੀ ਅਲੱਗ ਕਰ ਲੈਂਦੇ ਹਾਂ। ਇਹ ਸਾਈਡ ਵਾਲੇ ਅਲੱਗ ਹੋ ਜਾਣਗੇ, ਨੀਚੇ ਵਾਲੇ ਅਲੱਗ ਹੋ ਜਾਣਗੇ। ਫਿਰ ਇਹਨਾਂ ਨੂੰ ਨਾ ਆਪਾਂ ਜਵੈਂਡ ਲੈਸ ਦੇ ਨਾਲ ਮਸ਼ੀਨ ਤੇ ਅਟੈਚ ਕਰ ਲਾਂਗੇ। ਤੇ ਤੁਹਾਨੂੰ ਆਪਾਂ ਸਟਿਚਿੰਗ ਦੀ ਵੀਡੀਓ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ, ਇਕੱਲੀ ਸਿਰਫ ਤੁਹਾਨੂੰ ਆਪਾਂ ਡਿਜ਼ਾਈਨ ਹੀ ਪਾ ਕੇ ਦਿਖਾਵਾਂਗੇ ਵੀ ਆਪਾਂ ਇਸ ਤਰ੍ਹਾਂ ਪਾਇਆ ਹੈਗਾ ਕਮੀਜ਼ ਦੇ ਉੱਤੇ। ਛੋਟੀ ਜਿਹੀ ਵੀਡੀਓ ਬਣਾਈ ਹੈ। ਹੁਣ ਆਪਾਂ ਇਹਦੇ ਵਿੱਚ ਜਵੈਂਡ ਲੈਸ ਅਟੈਚ ਕਰਕੇ ਤੁਹਾਨੂੰ ਦਿਖਾਉਣੇ ਅੱਗੇ। ਆ ਦੇਖੋ ਜੀ, ਆਪਾਂ ਦੋਨੋਂ ਸਾਈਡ ਹੀ ਜਵੈਂਡ ਲੈਸ ਇਸ ਤਰ੍ਹਾਂ ਚਾਕਾਂ ਤੇ ਅਟੈਚ ਕਰ ਲਈ ਪੂਰੀ ਫਿਨਿਸ਼ਿੰਗ ਦੇ ਨਾਲ। ਆ ਦੇਖੋ ਜੀ, ਇੱਧਰਲੀ ਸਾਈਡ ਵੀ ਤੁਸੀਂ ਇਸ ਤਰ੍ਹਾਂ ਵੀ ਰੱਖ ਕੇ ਲਾ ਸਕਦੇ ਹੋਗੇ ਤੇ ਕੱਪੜੇ ਨੂੰ ਫੋਲਡ ਕਰਕੇ ਉੱਪਰ ਵੀ, ਯਾਨੀ ਕਿ ਕੱਟ ਨਹੀਂ ਵੀ ਲਾਉਣਾ ਤੁਸੀਂ ਨਾ ਵੀ ਲਾਇਓ, ਪਰ ਮੈਂ ਕੱਟ ਲਾ ਕੇ ਮੈਨੂੰ ਐਸੀ ਵੀ ਪੂਰੀ ਫਿਨਿਸ਼ਿੰਗ ਨਾਲ ਵਧੀਆ ਲੱਗ ਜੂਗੀ ਇਹ। ਕੱਟ ਲਾ ਕੇ ਯਾਨੀ ਕਿ ਇਹਨੂੰ ਆਪਾਂ ਅਟੈਚ ਕੀਤਾ ਇਹਦੇ ਨਾਲ। ਤੇ ਹੁਣ ਆਪਾਂ ਨੀਚੇ ਆ ਦੇਖੋ ਜੀ, ਹੁਣ ਆਪਾਂ ਨਾ ਨੀਚੇ ਜਿਹੜੀ ਹੈਗੀ ਜੁਆਇੰਟ ਲੈਸ ਲੈ ਲਾਂਗੇ। ਨੀਚੇ ਜਿਹੜਾ ਆਪਾਂ 4 ਇੰਚ ਦਾ ਪੀਸ ਕੱਟਿਆ ਉਹਨੂੰ ਵੀ ਇਹਦੇ ਨਾਲ ਜੁਆਇੰਟ ਲੈਸ ਦੇ ਨਾਲ ਅਟੈਚ ਕਰਕੇ ਕਰ ਲੈਂਦੇ ਆ ਮਸ਼ੀਨ ਤੇ। ਫਿਰ ਤੁਹਾਨੂੰ ਆਪਾਂ ਉਹ ਵੀ ਅੱਗੇ ਦਿਖਾਵਾਂਗੇ। ਆਹ ਵਾਲਾ ਪੀਸ ਲੈ ਲਿਆ ਜੀ ਆਪਾਂ, ਤੇ ਇਹ ਵੀ ਤੁਹਾਨੂੰ ਫਿਰ ਅੱਗੇ ਆਪਾਂ ਦਿਖਾਉਣੇ ਹੈਗੇ।
ਵੀ ਕਿਵੇਂ ਅਟੈਚ ਕਰ ਲਿਆ ਆਪਾਂ। ਦੇਖੋ ਜੀ, ਆਪਾਂ ਨੀਚੇ ਵੀ ਅਟੈਚ ਕਰ ਲਿਆ। ਅਟੈਚ ਕਰਕੇ ਕਿੰਨਾ ਸੋਹਣੀ ਆਪਣੀ ਫਿਨਿਸ਼ਿੰਗ ਨਾਲ ਪੂਰਾ ਵਧੀਆ ਇਹ ਬਣ ਗਿਆ ਘੇਰੇ ਤੇ ਡਿਜ਼ਾਈਨ। ਤੇ ਹੁਣ ਜਿਹੜੀ ਆਪਾਂ ਬਰੀਕ ਲੈਸ ਹੈਗੀ, ਬਰੀਕ ਲੈਸ ਵੀ ਲਵਾਂਗੇ। ਬਰੀਕ ਲੈਸ ਦੇ ਨਾਲ ਆਪਾਂ ਜਿਹੜਾ ਨੀਚੇ ਘੇਰਾ ਰਹਿ ਗਿਆ, ਉਹਨੂੰ ਆਪਾਂ ਡਿਜ਼ਾਈਨ ਉਹਦੇ ਨਾਲ ਡਿਜ਼ਾਈਨ ਕਰਾਂਗੇ। ਆਹ ਦੇਖੋ ਜੀ, ਬਰੀਕ ਲੈਸ ਦੇ ਨਾਲ। ਤੇ ਇੱਕ ਵਾਰ ਆਪਾਂ ਜਿਹੜੀ ਨੀਚੇ ਘੇਰੇ ਤੇ ਬਰੀਕ ਲੈਸ ਵੀ ਆਪਾਂ ਅਟੈਚ ਕਰ ਲਾਂਗੇ। ਫਿਰ ਦੇਖੋ ਜੀ, ਆਪਣਾ ਜਿਹੜਾ ਪ੍ਰਿੰਟਡ ਸੂਟ ਹੈਗਾ, ਥੋੜ੍ਹੀ ਜਿਹੀ ਆਪਣਾ ਯਾਨੀ ਕਿ ਇਸ ਤਰ੍ਹਾਂ ਡਿਜ਼ਾਈਨ ਕਰਨ ਨਾਲ ਕਿੰਨਾ ਸੋਹਣਾ ਬਣ ਜਾਂਦਾ। ਤੇ ਹੁਣ ਤੁਹਾਨੂੰ ਬਰੀਕ ਲੈਸ ਲਾ ਕੇ ਦਿਖਾਉਣੀ ਅੱਗੇ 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 ਆਪਾਂ। ਤੁਸੀਂ ਇੰਨਾ ਵੀ ਡਿਜ਼ਾਈਨ ਬਣਾਉਣਾ, ਇੰਨਾ ਵੀ ਬਣਾ ਸਕਦੇ ਹੋ, ਇੰਨਾ ਵੀ ਬਹੁਤ ਸੋਹਣਾ ਲੱਗਦਾ ਗਾ। ਤੇ ਪਰ ਆਪਾਂ ਨੀਚੇ ਦੀ ਦੇਖੋ ਜੀ, ਲੈਸ ਜਿਹੜੀ ਆਪਾਂ ਬਰੀਕ ਲੈਸ ਲੈਤੀ ਸੀ, ਉਹ ਲਾ ਲਈ ਨਾਲ, ਤੇ ਆਪਣਾ ਘੇਰੇ ਦਾ ਡਿਜ਼ਾਈਨ ਇਹ ਬਣ ਕੇ ਤਿਆਰ ਹੋ ਗਿਆ। ਆਪਾਂ ਵੈਸੇ ਚਾਕ ਹਜੇ ਫੋਲਡ ਨਹੀਂ ਕੀਤੇ ਹੈਗੇ, ਕੱਲਾ ਆਪਾਂ ਘੇਰੇ ਦਾ ਡਿਜ਼ਾਈਨ ਬਣਾਇਆ, ਹਜੇ ਸ਼ਰਟ ਆਪਾਂ ਸਟਿਚਿੰਗ ਨਹੀਂ ਕੀਤੀ ਹੈਗੀ ਗੀ। ਤੇ ਇਸ ਤਰ੍ਹਾਂ ਬਣਾ ਲਿਆ ਆਪਾਂ ਘੇਰੇ ਤੇ ਡਿਜ਼ਾਈਨ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਵੀ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਗੀਆਂ। ਤੇ ਇਸ ਤਰ੍ਹਾਂ ਦੇ ਆਪਾਂ ਘੇਰੇ ਦੇ ਬਹੁਤ ਸੋਹਣੇ ਹੋਰ ਵੀ ਡਿਜ਼ਾਈਨ ਪਾਏ ਹੋਏ ਆਪਣੇ ਚੈਨਲ ਤੇ, ਤੇ ਜ਼ਰੂਰ ਦੇਖਿਆ ਕਰੋ। ਆ ਦੇਖੋ ਜੀ, ਕਿੰਨਾ ਸੋਹਣਾ ਇਹ ਡਿਜ਼ਾਈਨ ਬਣ ਗਿਆ। Thank you ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.